ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੇ ਵੀਡੀਓ ਵਿੱਚ ਦੋ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਸਾਗਰ ਆ, ਪਿੰਡ ਭਾਈਰੂਪਾ, ਤਹਿਸੀਲ ਫੂਲ ਆ ਤੇ ਜ਼ਿਲ੍ਹਾ ਬਠਿੰਡਾ ਆਪਾਂ ਨੂੰ।
ਮੋਬਾਈਲ ਨੰਬਰ ਜੀ ਆਪਣਾ।
90 ਤੋਂ 39 76052 ਵੀਰੇ।
9024976452।
52, ਹਾਂ ਵੀਰੇ।
ਪਹਿਲਾ ਨੰਬਰ ਜਿਹੜੀ ਤਾਜੀ ਵਹਿੜ ਸੂਈ ਦੇਖਦੇ ਆ, ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਦੂਜਾ ਦਿਨ ਆ ਬਈ, ਇਹ 16 ਕਿੱਲੋ ਬੋਲਾ ਤਿਆਰ ਹੋ 16 17।
ਬੱਚਾ ਇਹਦੇ ਪਿੱਛੇ ਕੀ ਹੈ?
ਵੱਛੀ ਆ ਪੂਰੀ ਟੌਪ ਕਲਾਸ ਬਈ,
ਮਗਰ ਇਹਦੇ ਆ ਗਈ HF ਦੀ ਬੱਚੀ ਤੇ ਜੇਰ ਵਗੈਰਾ ਡਾਨਾ ਜਮਾ ਹਨਾ।
ਪੂਰੀ ਜ਼ਿਆਦਾ ਕੁਆਲਿਟੀ ਵਾਲੀ, ਗਾਰੰਟੀ ਹੈ ਵੀਰੇ, ਵੀਡੀਓ ਆਪਣੇ ਕੋਲੇ ਬੱਚੇ ਦਾ।
ਠੀਕ ਹੈ, ਨਾੜੂਆ ਜਮਾ ਨਾਲ ਹਨਾ।
ਹਾਂ ਹਾਂ ਬਈ, ਦੂਜਾ ਦਿਨ ਹੀ ਹੈ ਇਸ ਨੂੰ।
ਠੀਕ ਹੈ, ਤੇ ਦੁੱਧ ਕਿੰਨਾ ਹਾਜ਼ਰਾ?
16 ਕਿੱਲੋ ਬਈ ਕੰਡੇ ਵਾਲਾ ਬੋਲਾ ਹੋਊ ਹੁਣ।
ਮੰਨ ਕੇ ਚੱਲੇ ਮਿਲਣ ਲੱਗ ਗਿਆ 7 ਲੀਟਰ ਟਾਈਮ ਤੋਂ ਬਾਹਰ ਨਿਬੜੂਗਾ।
ਹਾਂ, ਉਹਨਾਂ 16 ਕਿੱਲੋ ਹੀ ਹੋਊ ਬਈ, 7 ਕਿੱਲੋ ਐ ਕਿੱਲੋ ਘੱਟ ਮੰਨ ਲਈ, ਕੋਈ ਚੱਕਰ ਹੀ ਨਾ ਪਾਉਣਾ।
ਠੀਕ ਹੈ, ਚਵਾਈ ਚ ਵੀ ਇੱਕ ਨੰਬਰ।
ਹਾਂ ਹਾਂ ਬਈ,
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਮੋਟਾ ਚੋਣਾ, ਸਾਫ ਸੁਥਰਾ ਤੇ ਚੋਣ ਚਵਾ ਦੀ ਇੱਕ ਨੰਬਰ ਆ। ਤੇ ਮੂਹਰਲੇ ਥਣਾਂ ਚ ਮਾਰੀ ਵੀਰ ਧਾਰਾਂ। ਸੋ ਚਵਾਈ ਵਗੈਰਾ ਦੇਖੋ, ਪੂਰੀ ਮੋਟੀ ਸਾਫ ਸੁਥਰੀ ਚਵਾਈ ਆ ਤੇ ਵਧੀਆ ਬੱਚਾ ਵਗੈਰਾ, ਵੱਛੀ ਆ ਪਿੱਛੇ ਇਹਦੇ, ਬਸ ਠੀਕ ਹੈ ਜੀ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਰਾਜੀ ਸਮੀ ਬਲੀ ਵੀ ਬਹੁਤ ਆ। ਤੇ ਸੂਆ ਸੂਈ ਆ ਇਹ ਦੂਜਾ ਹਨਾ ਵੀਰੇ, ਦੂਜਾ ਸੂਆ ਸੂਈ ਸਵਾਈ ਤੇ ਥਣ ਮੋਟਾ ਹੱਥੀ ਚਵਾਈ ਵਾਲਾ ਜਮਾ।
ਹਾਂ ਦੂਜਾ ਬਈ,
ਤੇ ਦੂਜਾ ਤੀਜਾ ਦਿਨ ਕੋ ਹੋ ਗਿਆ ਸੂਈ ਨੂੰ ਇਹਨੂੰ, ਦੂਜਾ ਦਿਨ ਜੇਰ ਜੁਰ ਜਮਾ ਡਾਨਾ, ਪਿੱਛੇ ਇਹਦੇ ਵੱਛੀ ਆ।
ਦੂਜਾ
ਸੋ ਥਣ ਤੁਹਾਨੂੰ ਦੇਖੋ ਕਿਆ ਬਾਤਾਂ ਸੋਹਣਾ, ਅੱਗੇ ਪਿੱਛੇ ਦਾ ਹਵਾਨਾ ਤੇ ਥਣ ਦੇਖੋ ਗੁਲਾਬੀ ਗੁਲਾਬੀ ਬਿਲਕੁਲ। ਤੇ ਕਿੰਨਾ ਦੁੱਧ ਮੰਨ ਕੇ ਲੈਵੇ ਵੀਰੇ ਬੰਦਾ ਇਹਨੂੰ?
ਬਾਈ 21 22 ਕਿੱਲੋ ਦੁੱਧ ਦੇ ਦੂ, 20 ਕਿੱਲੋ ਬਾਹਰ ਬਾਹਰ ਮੰਨ ਲਈ ਕੋਈ ਬੰਦਾ ਮਰ ਜਾਏ ਜਿਹਦੇ ਕੋਲ।
ਵੀ 20 ਤੋਂ ਪਾਰ ਵਾਲੀ,
ਦੂਜੇ ਦਾ 16 ਕਿੱਲੋ ਬੋਲਾ ਬਈ, ਉਹਦਾ ਦਿਓ ਦਿਓ ਯਾਰ, ਲੇਵਾ ਤਾਂ ਦੇ ਕਿੰਨਾ ਚੰਗਾ ਬੱਚੀ ਨੂੰ ਫਾੜੀ ਵਾਲਾ ਆਰਾਮ ਦਾ ਨਾ ਵੀ ਪੂਰੇ ਕੱਦ ਕੁੱਦ ਵਾਲੀ, ਛੋਟੀ ਨਹੀਂ ਲੈ।
20 ਕਿੱਲੋ ਤੋਂ ਪਾਰ ਵਾਲੀ ਹੈਗੀ ਆ। ਰੇਟ ਇਹਦਾ ਕੀ ਰੱਖਿਆ?
ਰੇਟ 72,000 ਰੁਪਏ ਬਈ, ਕਰਦੇ ਮੰਨਦਾ ਨਾ।
ਗੁੰਜਾਇਸ਼ ਹੋ ਜੂ। ਤੇ ਅੱਗੇ 2 ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ,
ਇਹ ਦੂਜਾ ਸੌ ਵੀਰੇ, ਇਹ ਆ ਲੈ ਜੂ 5-4 ਦਿਨ।
5-4 ਦਿਨ ਬਾਕੀ, ਦੂਜਾ ਸੂਆ ਸੂੰਦੀ ਆ।
ਹਾਂ ਲੈ, ਢਿੱਲਾ ਢੁੱਲਾ ਹੋ ਹੁਣ। ਹਾਂ, ਇਹਨੇ 20 ਕਿੱਲੋ ਦੁੱਧ ਦਿੱਤਾ ਬਈ ਯਾਰ।
ਕੀ ਰਿਕਾਰਡ ਇਹਦਾ ਪਹਿਲਣ ਦਾ? 20 ਕਿੱਲੋ ਪਹਿਲਣ ਨੇ।
ਹਾਂ,
ਤੇ ਅੰਦਾਜ਼ਾ ਐਤਕੀ 20 ਮੰਨ ਕੇ ਲੈ ਲੈ।
20 ਤੋਂ ਪਾਰ ਹੀ, 20 ਮੰਨ ਕੇ ਲੈ ਜਿਹੜਾ ਮਰਜ਼ੀ ਬੰਦਾ ਵੀ, ਠੰਡੀ ਠੰਡੀ ਇੰਨੀ ਹੈ।
ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ ਹੀ 72,000 ਰੁਪਏ ਮਾਨਤਾਨ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਦੂਜੇ ਨੰਬਰ ਤੇ 72,000 ਰੁਪਏ ਕੀਮਤ ਆ, 20 ਤੋਂ ਆਰ ਪਾਰ ਵਾਲੀ ਹੈਗੀ ਆ, ਥਣ ਗੁਲਾਬੀ ਗੁਲਾਬੀ ਆ,
ਪੂਰੀ ਜਾਨ ਵਾਲੇ ਕੱਦ ਕੁੱਦ ਵਾਲੀ ਵੀ,
ਪੂਰਾ ਨਿਖਣਵਾ ਸਾਫ ਸੁਥਰਾ ਥਣ ਹਵਾਨਾ ਤੇ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ। ਤੇ ਜਿੰਦ ਜਾਨ ਬਹੁਤ ਆ, ਰਾਜੀ ਆ ਪੂਰੀ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਸੋ ਪ੍ਰਿੰਟ ਪ੍ਰਿੰਟ ਦੇਖੋ ਵੱਛੀ ਦੇ ਪੂਰੇ ਚੰਗੇ, ਅੱਖਰ ਬਹੁਤ ਚੰਗੇ ਆ, ਥਣ ਗੁਲਾਬੀ ਗੁਲਾਬੀ ਤੇ ਪੂਰੇ ਕੱਦ ਕਾਠ ਦੇ ਵਿੱਚ ਆ।
ਠੰਡੀ ਸੀਲ ਬਥੇਰੀ ਹੈ ਵਿਚਾਰੀ।
ਠੀਕ ਆ, ਜਿੱਥੇ ਮਰਜ਼ੀ ਖੜਾ ਲਓ ਜਮਾਂ।
ਲੈ ਹਾਂ ਬਈ, ਰੱਸਾ ਛੱਡ ਕੇ ਬਹਿ ਲੈ।
ਠੀਕ ਆ, ਠੰਡੇ ਸੀਲ ਦਾ ਕੋਈ ਅੰਤ ਨਹੀਂ।
ਹਾਂ ਤੀ ਨਹੀਂ ਲੈ, ਲੇਵਾ ਲੂਆ ਬਹੁਤ ਲਾਊ ਬਈ ਹਜੇ ਤਾਂ 25 ਕਿੱਲੋ।
72,000 ਦੇ ਵਿੱਚੋਂ ਨਰਮ ਹੋ ਜਾਊ। ਠੀਕ ਆ, ਲੈਂਦੀ ਹਜੇ ਹੈਗੀ ਆ 5-4 ਦਿਨ ਹਨਾ।
ਹਾਂ ਹਾਂ ਬਈ ਲੈ ਜੀ।
ਸੋ ਸੀਲ ਠੰਡੀ ਦੇਖੋ, ਕੋਈ ਅੰਤ ਨਹੀਂ। ਤੇ ਬਾਕੀ ਥਣ ਨਿਖਣਵਾ ਬਹੁਤ ਜ਼ਿਆਦਾ ਆ। ਸੋ ਦੇਖੋ ਥਣਾਂ ਦੀ ਸਾਫ ਸੁਥਰੀ। ਤੇ ਨੰਬਰ ਬੋਲੀ ਵੀਰ ਦੁਬਾਰਾ ਆਪਣਾ।
90 ਤੋਂ 39 ਵੀਰੇ, 76,052।
ਸੋ ਪਿੰਡ ਭਾਈਰੂਪਾ, ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ, ਦੋ ਨਗ ਵਿਕਾਊ ਆ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।